ਇਹ ਪਰਮੇਸ਼ਰ ਦਾ ਇਬਰਾਹਿਮ ਨੂੰ ਹੁਕਮ ਹੈ। ਇੱਕ ਹੁਕਮ ਪਰਮੇਸ਼ਰ ਨੇ ਇਬਰਾਹਿਮ ਨੂੰ ਲਗਾਇਆ। ਉਹ ਕਿਹੜਾ ਹੁਕਮ ਸੀ? ਮਿਹਰਬਾਨੀ ਕਰਕੇ, ਮਿਹਰਬਾਨੀ ਕਰਕੇ, ਬੇਨਤੀ ਕਰਕੇ ਮੈਂ ਕਹਿੰਦਾ ਕਿ ਬੱਚਿਆਂ ਨੂੰ ਕੁਝ ਸਮਾਂ ਚੁੱਪ ਕਰਾਈਏ, ਕੁਝ ਸਮਾਂ। ਹਾਂਜੀ।
ਤਦ ਯਹੋਵਾ ਨੇ ਅਬਰਾਹਮ ਨੂੰ ਆਖਿਆ,
ਸੁਣੀਏ, ਸੁਣੀਏ ਬੜੇ ਧਿਆਨ ਦੇ ਨਾਲ। ਤਦ ਯਹੋਵਾ ਨੇ ਇਬਰਾਹਿਮ ਨੂੰ ਆਖਿਆ, ਤੂੰ
ਆਪਣੇ ਦੇਸ਼ ਤੋਂ
ਆਪਣੇ ਦੇਸ਼ ਤੋਂ,
ਅਤੇ ਆਪਣੇ ਸਾਕਾਂ ਤੋਂ
ਆਪਣਿਆਂ ਸਾਕਾਂ ਤੋਂ,
ਅਤੇ ਆਪਣੇ ਪਿਤਾ ਦੇ ਘਰ ਤੋਂ
ਆਪਣੇ ਪਿਤਾ ਦੇ ਘਰ ਤੋਂ, ਉਸ ਦੇਸ਼ ਨੂੰ
ਉਸ ਦੇਸ਼ ਨੂੰ ਜੋ ਮੈਂ ਤੈਨੂੰ ਵਿਖਾਵਾਂਗਾ
ਜੋ ਮੈਂ ਤੈਨੂੰ ਵਿਖਾਵਾਂਗਾ, ਨਿਕਲ ਤੁਰ।
ਨਿਕਲ ਤੁਰ।
ਜਿਹੜਾ ਦੇਸ਼ ਤੈਨੂੰ ਮੈਂ ਵਿਖਾਵਾਂਗਾ, ਉਸ ਦੇਸ਼ ਨੂੰ ਨਿਕਲ ਤੁਰ। ਫਿਰ ਕੀ ਹੋਇਆ?
ਅਤੇ ਅਤੇ ਮੈਂ ਤੈਨੂੰ
ਅਤੇ ਮੈਂ ਤੈਨੂੰ
ਇੱਕ ਵੱਡੀ ਕੌਮ ਬਣਾਵਾਂਗਾ।
ਵੱਡੀ ਸਾਰੀ ਕੌਮ ਬਣਾਵਾਂਗਾ। ਜਦੋਂ ਤੂੰ ਕੀ ਕਰੇਗਾ? ਇਸ ਦੇਸ਼ ਤੋਂ ਨਿਕਲੇਗਾ। ਜਦੋਂ ਤੁਸੀਂ ਇਸ ਕੰਮ ਤੋਂ, ਇਸ ਪਰਿਵਾਰ ਤੋਂ ਤੂੰ ਨਿਕਲੇਗਾ, ਤੇ ਫਿਰ ਮੈਂ ਤੈਨੂੰ ਵੱਡੀ ਸਾਰੀ ਕੌਮ ਬਣਾ ਦਵਾਂਗਾ। ਹਾਂਜੀ।
ਅਤੇ ਮੈਂ ਤੈਨੂੰ ਆਸ਼ੀਸ਼ ਦਿਆਂਗਾ
ਮੈਂ ਤੈਨੂੰ ਆਸ਼ੀਸ਼ ਦਵਾਂਗਾ।
ਅਤੇ ਮੈਂ ਤੇਰਾ ਨਾਮ ਵੱਡਾ ਕਰਾਂਗਾ
ਮੈਂ ਤੇਰਾ ਨਾਮ ਵੱਡਾ ਸਾਰਾ ਕਰੂੰਗਾ
ਅਤੇ ਤੂੰ ਬਰਕਤ ਦਾ ਕਾਰਨ ਹੋ।
ਅਤੇ ਤੂੰ ਬਰਕਤ ਦਾ ਕਾਰਨ ਹੋਵੇਂਗਾ।
ਜੋ ਤੈਨੂੰ ਆਸ਼ੀਸ਼ ਦਿੰਦੇ ਹਨ,
ਜੋ ਤੈਨੂੰ ਆਸ਼ੀਸ਼ ਦਿੰਦੇ ਹਨ,
ਮੈਂ ਉਹਨਾਂ ਨੂੰ ਅਸੀਸ ਦਿਆਂਗਾ
ਮੈਂ ਉਹਨਾਂ ਨੂੰ ਆਸ਼ੀਸ਼ ਦਵਾਂਗਾ, ਅਸੀਸ ਦਵਾਂਗਾ।
ਅਤੇ ਜੋ ਤੈਨੂੰ ਤੁੱਛ ਜਾਣਦਾ ਹੈ,
ਜੋ ਤੈਨੂੰ ਤੁੱਛ ਜਾਣਦਾ ਹੈ,
ਮੈਂ ਉਹਨੂੰ ਸ਼ਰਾਪ ਦਿਆਂਗਾ
ਮੈਂ ਉਹਨੂੰ ਸਰਾਪ ਦਵਾਂਗਾ।
ਅਤੇ ਤੇਰੇ ਕਾਰਨ ਸ੍ਰਿਸ਼ਟੀ ਦੇ ਸਾਰੇ ਘਰਾਣੇ ਮੁਬਾਰਕ ਹੋਣਗੇ।
ਤੇਰੇ ਕਾਰਨ ਸਾਰੀ ਸ੍ਰਿਸ਼ਟੀ ਦੇ ਘਰਾਣੇ ਮੁਬਾਰਕ ਹੋਣਗੇ। ਬੋਲ ਦੋ, ਉੱਚੀ ਆਵਾਜ਼ ਨਾਲ ਬੋਲੋ। ਹੁਣ ਇਸ ਵਚਨ ਦੇ ਉੱਤੇ ਧਿਆਨ ਦਈਏ। ਪਰਮੇਸ਼ਵਰ ਨੇ ਇਬਰਾਹਿਮ ਨੂੰ ਕੀ ਕਿਹਾ?
ਤੂੰ ਆਪਣੇ ਦੇਸ਼ ਨੂੰ ਅਤੇ ਆਪਣੇ ਸਾਕਾਂ ਨੂੰ
ਆਪਣੇ ਦੇਸ਼ ਨੂੰ ਛੱਡ ਦੇ, ਆਪਣੇ ਸਾਕਾਂ ਨੂੰ ਛੱਡ ਦੇ ਤੇ ਆਪਣੇ ਪਿਤਾ ਦੇ ਘਰ ਨੂੰ ਵੀ ਛੱਡ ਦੇ। ਕੀ ਕਰ? ਆਪਣੇ ਪਿਤਾ ਦੇ ਘਰ ਨੂੰ ਛੱਡ ਦੇ, ਆਪਣੇ ਦੇਸ਼ ਨੂੰ ਛੱਡ ਦੇ। ਹੁਣ ਤੂੰ ਜਾ, ਪਰ ਜਿਹੜਾ ਦੇਸ਼ ਮੈਂ ਤੈਨੂੰ ਵਿਖਾਵਾਂਗਾ ਉਧਰ ਨੂੰ ਚਲਿਆ ਜਾ। ਹੁਣ ਕੋਈ ਐਡਰੈਸ ਨਹੀਂ ਆ, ਕੋਈ ਐਡਰੈਸ ਨਹੀਂ ਦਿੱਤਾ ਵੀ ਤੂੰ ਇੱਥੇ ਜਾਣਾ ਹੈ। ਇਬਰਾਹਿਮ ਨੂੰ ਕੋਈ ਐਡਰੈਸ ਨਹੀਂ ਦਿੱਤਾ, ਸਿਰਫ ਕਿਹਾ ਆ ਕਿ ਤੂੰ ਜਾ, ਜਿਹੜਾ ਮੈਂ ਤੈਨੂੰ ਦੇਸ਼ ਦੱਸਾਂਗਾ ਉੱਥੇ ਚਲਿਆ ਜਾ। ਬੋਲੋ ਹਾਲੇਲੂਇਆ। ਇਬਰਾਹਿਮ ਨੇ ਕਿੰਨਾ ਕਿੰਨਾ ਨੂੰ ਛੱਡਿਆ? ਸਭ ਤੋਂ ਪਹਿਲੇ ਉਹਨੇ ਆਪਣੇ ਦੇਸ਼ ਨੂੰ ਛੱਡਿਆ, ਦੂਸਰੇ ਨੰਬਰ ਤੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਸਾਕ ਸੰਬੰਧੀਆਂ ਨੂੰ ਛੱਡ ਕੇ ਆਪਣੇ ਪਿਤਾ ਦੇ ਘਰ ਨੂੰ ਛੱਡ ਦਿੱਤਾ ਤੇ ਘਰੋਂ ਨਿਕਲ ਗਿਆ।
ਆਪਣੇ
ਹੁਣ ਇਹ ਨਹੀਂ ਪਤਾ ਕਿ ਇੱਧਰ ਜਾਣਾ, ਦਾਏਂ ਜਾਣਾ ਕਿ ਬਾਏਂ ਜਾਣਾ। ਬੋਲੋ ਹਾਲੇਲੂਇਆ। ਹੁਣ ਮੰਨ ਲਓ ਮੈਂ ਤੁਹਾਨੂੰ ਕਹਿਣਾ ਕਿ ਮੈਂ ਤੈਨੂੰ ਇੱਕ ਦੇਸ਼ ਵਿਖਾਵਾਂਗਾ, ਉਧਰ ਨੂੰ ਚਲਿਆ ਜਾ, ਤੇ ਜੇ ਤੂੰ ਆਪਣੇ ਘਰ ਦੇ ਛੱਡੇਗਾ, ਜੇ ਤੂੰ ਆਪਣੇ ਮਾਪੇ ਛੱਡੇਗਾ, ਆਪਣਾ ਦੇਸ਼ ਨੂੰ ਛੱਡ ਦੇਗਾ ਤੇ ਤੂੰ ਇਸ ਦੇਸ਼ ਚੋਂ ਨਿਕਲ ਜਾਏਗਾ ਤੇ ਜਿਹੜਾ ਤੈਨੂੰ ਮੈਂ ਦੇਸ਼ ਵਿਖਾਵਾਂਗਾ ਉੱਥੇ ਚਲਿਆ ਜਾਊਂਗਾ। ਤੇ ਤੁਸੀਂ ਪਹਿਲੋਂ ਕੀ ਕਰੋਗੇ? ਮੇਰਾ ਇੰਤਜ਼ਾਰ ਕਰੋਗੇ ਵੀ ਵਿਖਾ ਯਾਰ, ਕਦੋਂ ਵਿਖਾਏਗਾ ਮੈਨੂੰ ਕੀ ਪਤਾ ਹੈਂ? ਘਰ ਦੀ ਕਹੀ ਜਾਊਗੀ ਬਨੂ ਦੇ ਪਾਪਾ ਹੈਂ, ਬੱਸਾਂ ਤੇ ਚਾਰ ਪੰਜ ਲੱਗੀਆਂ ਪਰ ਬਹਿਣਾ ਕਿਹੜੀ ਤੇ ਆ, ਦੱਸੋ ਕਿੱਧਰ ਨੂੰ ਜਾਣਾ? ਮਾਫ ਕਰਨਾ, ਇਬਰਾਹਿਮ ਦੀ ਗੱਲ ਮੈਂ ਕਰਦਾ, ਉਹ ਬੱਸ ਦਾ ਸਮਾਂ ਨਹੀਂ ਸੀ। ਮੈਂ ਹੁਣ ਦੇ ਵਕਤ ਦੀ ਹੁਣ ਗੱਲ ਕਰਦਾ, ਮੈਂ ਇੱਕ ਸਮਝਾਉਣ ਦੇ ਤਰੀਕੇ 'ਚ ਸਮਝਾਉਣ ਦੇ ਲਈ ਕਹਿ ਰਿਹਾ ਤੁਹਾਨੂੰ। ਕੀ ਕਿਹਾ? ਕੀ ਕਵੇਗੀ ਪਤਨੀ ਵੀ ਤੁਰ ਤੇ ਪਏ ਹੋ, ਤੁਹਾਨੂੰ ਪਤਾ ਆ ਜਾਣਾ ਕਿੱਥੇ ਆ? ਤੇ ਤੁਸੀਂ ਕੀ ਕਹੋਗੇ ਵੀ ਪ੍ਰਭੂ ਨੇ ਕਿਹਾ ਵੀ ਮੈਂ ਤੈਨੂੰ ਜਿਹੜਾ ਵਿਖਾਵਾਂਗਾ, ਤੇ ਉਹ ਕਹੇਗੀ ਕਿ ਵੀ ਜਦੋਂ ਤੁਹਾਨੂੰ ਪ੍ਰਭੂ ਤੁਹਾਡੇ ਨਾਲ ਗੱਲਾਂ ਕਰਨ ਡਿਆ ਸੀ, ਤੁਸੀਂ ਉਹਦੇ ਕੋਲ ਐਡਰੈਸ ਲੈ ਲੈਂਦੇ, ਉਹਨੂੰ ਪੁੱਛ ਤੇ ਲੈਂਦੇ ਵੀ ਜਾਣਾ ਕਿੱਥੇ ਆ, ਕਿਹੜੀ ਬੱਸ 'ਚ ਬਈਏ, ਕਿੱਧਰ ਨੂੰ ਜਾਈਏ। ਇਸੇ ਤਰ੍ਹਾਂ ਇਬਰਾਹਿਮ ਜਦੋਂ ਤੁਰ ਪਿਆ ਤੇ ਬਾਈਬਲ 'ਚ ਲਿਖਿਆ, ਪੁਰਾਣੇ ਇਤਿਹਾਸ ਨੂੰ ਇੱਕ ਚੰਗੀ ਤਰ੍ਹਾਂ ਫੋਲੀਏ ਨਾ, ਵੀ ਇਬਰਾਹਿਮ ਆਪਣੇ ਆਪ ਨਹੀਂ ਸੀ ਮੁੜਦਾ, ਉਹਦੇ ਆਪਣੇ ਆਪ ਹੀ ਪੈਰ ਮੁੜ ਜਾਂਦੇ ਸੀ ਤੇ ਜਿੱਧਰ ਨੂੰ ਪੈਰ ਮੁੜ ਜਾਂਦੇ ਸੀ ਤੇ ਉਧਰ ਨੂੰ ਹੀ ਉਹ ਤੁਰ ਪੈਂਦਾ ਸੀ। ਬੋਲ ਦੋ। ਹੁਣ ਇਹ ਰਸਤਾ ਕੌਣ ਦੱਸ ਰਿਹਾ? ਸਿਰਫ ਇਬਰਾਹਿਮ ਨੂੰ ਵਿਸ਼ਵਾਸੀਆਂ ਦਾ ਬਾਪ ਕਿਉਂ ਕਿਹਾ ਗਿਆ?
ਕਿਉਂਕਿ ਉਹਦੇ ਜਿਹਾ ਕੋਈ ਵੀ ਵਿਸ਼ਵਾਸ ਕਰ ਸਕਦਾ ਨਹੀਂ ਹੈ। ਇਬਰਾਹਿਮ ਨੇ ਵਿਸ਼ਵਾਸ ਹੀ ਕੀਤਾ ਕਿ ਪ੍ਰਭੂ ਨੇ ਕਹਿਤਾ ਵੀ ਤੂੰ ਦੇਸ਼ ਛੱਡ ਦੇ। ਅੱਜ ਤੁਸੀਂ ਆਪਣਾ ਦੇਸ਼ ਛੱਡ ਸਕਦੇ ਜੇ? ਆਪਣਾ ਘਰ ਛੱਡ ਸਕਦੇ ਜੇ? ਨਹੀਂ ਛੱਡ ਸਕਦੇ। ਆਪਣੇ ਸਾਕ ਸੰਬੰਧੀਆਂ ਨੂੰ ਛੱਡੋਗੇ? ਨਹੀਂ, ਨਹੀਂ, ਬੜਾ ਔਖਾ ਹੈ। ਵਿਸ਼ਵਾਸੀ ਹੋ ਕੇ ਵੀ ਨਹੀਂ ਕਈ ਭੈਣ ਭਰਾ ਛੱਡਦੇ। ਉਹਨਾਂ ਨੂੰ ਛੱਡਣਾ ਕੀ, ਉਹਨਾਂ ਦੀਆਂ ਰੀਤੀ ਰਿਵਾਜਾਂ ਤੱਕ ਨਹੀਂ ਅਜੇ ਤੱਕ ਛੱਡਣ ਦੇ। ਬੋਲ ਦੋ।
ਹਾਲੇਲੂਇਆ।
ਅਜੇ ਵੀ ਉਹਨਾਂ ਦੇ ਰੀਤੀ ਰਿਵਾਜਾਂ ਦੇ ਨਾਲ ਨਾਲ ਹੀ ਅਸੀਂ ਉਹਨਾਂ ਨੂੰ ਵੀ ਚੱਲੀ ਜਾਣੇ। ਇਬਰਾਹਿਮ ਦੀ ਵੀ ਗਲਤੀ ਸੀ ਕਿ ਉਹਨੇ ਆਪਣੇ ਭਤੀਜੇ ਨੂੰ ਨਾਲ ਨਾਲ ਹੀ ਰੱਖਿਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਹਨਾ, ਇਬਰਾਹਿਮ ਵਿਸ਼ਵਾਸੀਆਂ ਦਾ ਪਿਤਾ ਕਿਹਾ ਗਿਆ ਕਿਉਂਕਿ ਇਬਰਾਹਿਮ ਨੂੰ ਪਰਮੇਸ਼ਵਰ ਨੇ ਪੁੱਤਰ ਦਿੱਤਾ ਤੇ ਉਸੇ ਪੁੱਤਰ ਵੱਲੋਂ ਕਹਿਤਾ ਕਿ ਤੂੰ ਆਪਣੇ ਪੁੱਤ ਨੂੰ ਪੁੱਤ ਦੀ ਕੀ ਦੇ ਦੇ, ਮੈਨੂੰ ਬਲੀ ਦੇ ਦੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਕੀ ਦੇ ਦੇ? ਬਲੀ ਦੇ ਦੇ। ਤੇ ਉਹਨੇ ਕੀ ਕਿਹਾ? ਜਵਾਬ ਦਿੱਤਾ ਕੋਈ? ਪਰਮੇਸ਼ਵਰ ਤੇਰੀ ਕੀ ਹੋਵੇ ਮਰਜ਼ੀ ਪੂਰੀ ਹੋਵੇ, ਕੋਈ ਗੱਲ ਨਹੀਂ। ਮੈਂ ਇੱਕ ਗੱਲ ਬੜੀ ਨੋਟ ਕੀਤੀ ਇਬਰਾਹਿਮ ਜੀ ਦੀ, ਜਦੋਂ ਕੁਰਬਾਨੀ ਦੇ ਲਈ ਜਾ ਰਿਹਾ ਨਾ ਆਪਣੇ ਪੁੱਤਰ ਨੂੰ ਲੈ ਕੇ, ਹੈਂ, ਯਿਸਹਾਕ ਨੂੰ ਨਾਲ ਲੈ ਕੇ ਜਾ ਰਿਹਾ, ਤੇ ਉਹ ਜਦੋਂ ਯਿਸਹਾਕ ਪੁੱਛਦਾ ਕਿ ਪਿਤਾ ਜੀ ਤੁਸੀਂ ਬਾਲਣ ਲੈ ਲਿਆ, ਤੁਸੀਂ ਤੇ ਰੱਸੀ ਆ ਰੱਸੀ ਲੈ ਲਈ ਆ, ਸੁਰਾ ਵੀ ਲੈ ਲਿਆ, ਪਰ ਜਿਸ ਦੀ ਕੁਰਬਾਨੀ ਦੇਣੀ ਆ ਉਹ ਕਿੱਥੇ ਆ? ਉਹਦੇ ਤੁਸੀਂ ਲਿਆ ਹੀ ਨਹੀਂ, ਉਹ ਤੇ ਤੁਸੀਂ ਭੁੱਲ ਹੀ ਗਏ, ਲੇਲਾ ਤੇ ਲਿਆ ਹੀ ਨਹੀਂ। ਇਬਰਾਹਿਮ ਦੇ ਵਿਸ਼ਵਾਸ ਨੂੰ ਵੇਖੋ। ਇਬਰਾਹਿਮ ਜੀ ਕਹਿੰਦੇ ਕਿ ਪਰਮੇਸ਼ਵਰ ਲੇਲੇ ਦਾ ਇੰਤਜ਼ਾਮ ਖੁਦ ਉਹ ਆਪ ਕਰੇਗਾ। ਕਿੰਨਾ ਵੱਡਾ ਵਿਸ਼ਵਾਸ ਆ, ਕਿਉਂਕਿ ਇਬਰਾਹਿਮ ਜਾਣਦਾ ਸੀ ਕਿ ਪਰਮੇਸ਼ਵਰ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਤੇਰੇ ਵਿੱਚੋਂ ਕੌਮਾਂ ਨਿਕਲਣਗੀਆਂ, ਤੇਰੇ ਵਿੱਚੋਂ ਰਾਜੇ ਨਿਕਲਣਗੇ, ਤੇ ਜੇ ਉਹਨੇ ਮੈਨੂੰ ਇਹ ਪੁੱਤਰ ਦਿੱਤਾ ਤੇ ਮੇਰੇ ਕੋਲ ਲਵੇਗਾ ਨਹੀਂ, ਕਿਉਂਕਿ ਇਹਦੇ ਦੁਆਰਾ ਕੀ ਨਿਕਲਣੇ ਨੇ ਰਾਜੇ, ਰਾਜੇ ਨਿਕਲਣੇ ਨੇ। ਗੌਰ ਕਰਨਾ ਵਚਨ ਦੇ ਉੱਤੇ ਬੜੇ ਧਿਆਨ ਦੇ ਨਾਲ।
ਇਬਰਾਹਿਮ ਜੀ ਆਪਣੇ ਪਿਤਾ ਦੇ ਘਰ ਨੂੰ ਛੱਡ ਦਿੱਤਾ ਉਹਨਾਂ ਨੇ, ਤੁਰ ਪਏ ਨੇ। ਤੇ ਜਦੋਂ ਤੁਰੇ ਜਾ ਰਹੇ ਨੇ, ਤੁਰੇ ਜਾ ਰਹੇ ਨੇ, ਜਿੱਥੇ ਪਰਮੇਸ਼ਵਰ ਦੀ ਇੱਛਾ ਹੁੰਦੀ ਆ, ਜਿੱਥੇ ਉੱਥੇ ਉਹਨਾਂ ਦਾ ਉੱਥੇ ਉਹ ਡੇਰਾ ਲਾ ਲੈਂਦੇ ਨੇ। ਇਸ ਕਰਕੇ ਇਬਰਾਹਿਮ ਨੂੰ ਪਰਮੇਸ਼ਵਰ ਨੇ ਕਿਹਾ ਵੀ ਮੈਂ ਤੈਨੂੰ ਕੀ ਕਰਾਂਗਾ? ਵਧਾਵਾਂਗਾ। ਉਹ ਇਸੇ ਕਰਕੇ ਇਬਰਾਹਿਮ ਵਧਿਆ ਕਿ ਉਹਨੇ ਕੀ ਕੀਤਾ? ਪਰਮੇਸ਼ਵਰ ਦਾ ਹੁਕਮ ਮੰਨਿਆ। ਅੱਜ ਤੇ ਅਸੀਂ ਹੁਕਮ ਹੀ ਨਹੀਂ ਮੰਨਦੇ, ਕੋਈ ਉਹਦੇ ਹੁਕਮ ਵੀ ਔਖੇ ਨਹੀਂ ਆ, ਫਿਰ ਵੀ ਅਸੀਂ ਹੁਕਮ ਮੰਨਦੇ ਹੀ ਨਹੀਂ ਆ। ਕੋਈ ਔਖੇ ਥੋੜਾ ਆ। ਪ੍ਰਭੂ ਕਹਿੰਦਾ ਥੋੜਾ ਸਮਾਂ ਕੀ ਬਹਿ ਕੇ ਕੀ ਕਰੋ? ਪ੍ਰਾਰਥਨਾ। ਛੇ ਦਿਨ ਹੀ ਕਹਿੰਦਾ ਕੰਮ ਕਰੋ। ਰੋਜ਼ ਤੇ ਤੁਹਾਨੂੰ ਕਹਿੰਦਾ ਨਹੀਂ ਵੀ ਤੁਸੀਂ ਮੇਰੇ ਕੋਲ ਹੀ ਆਈ ਜਾਓ, ਭਵਨ 'ਚ ਹੀ ਆਈ ਜਾਓ। ਜੇ ਉਹਨੇ ਇੱਕ ਦਿਨ ਮੰਗਿਆ ਤੇ ਛੇ ਦਿਨ ਤੁਹਾਨੂੰ ਦਿੱਤੇ ਨੇ। ਜੇ ਇੱਕ ਦਿਨ ਪ੍ਰਭੂ ਤੁਹਾਨੂੰ ਤੁਹਾਡੇ ਕੋਲ ਮੰਗਦਾ ਤੇ ਉਹਨੇ ਛੇ ਛੇ ਦਿਨ ਵੀ ਤੇ ਦਿੰਦਾ ਨਾ ਤੁਹਾਨੂੰ। ਉਹਦੇ ਬਦਲੇ ਤੁਹਾਨੂੰ ਛੇ ਦਿਨ ਦਿੰਦਾ ਤੇ ਛੇਆਂ ਦਿਨਾਂ ਦੇ ਵਿੱਚ ਤੁਹਾਡੇ ਤੇ ਕਿਹੜੇ ਕਿਹੜੇ ਹਮਲੇ ਹੁੰਦੇ ਨੇ, ਕਦੇ ਨੋਟ ਕੀਤਾ? ਤੁਸੀਂ ਮੋਟਰਸਾਈਕਲ ਤੇ ਜਾਂਦੇ ਹੋ ਇੰਨੀ ਸਪੀਡ 'ਚ, ਤੇ ਮੋਟਰਸਾਈਕਲ ਦੇ ਦੋ ਹੀ ਟਾਇਰ ਨੇ, ਕੋਈ ਸਪੋਰਟ ਨਹੀਂ ਆ। ਉਹ ਸਪੋਰਟ ਕੌਣ ਬਣਦਾ? ਪਰਮੇਸ਼ਵਰ ਬਣਦਾ ਆ। ਸ਼ੈਤਾਨ ਹਰ ਵੇਲੇ ਤੁਹਾਨੂੰ ਗੇਰਨ ਨੂੰ ਫਿਰਦਾ, ਪਰ ਜਿਹੜਾ ਜਿਉਂਦਾ ਪਰਮੇਸ਼ਵਰ ਆ ਨਾ ਪ੍ਰਭੂ, ਸ਼ੈਤਾਨ ਗੇਰਨ ਨੂੰ ਫਿਰਦਾ ਤੇ ਪ੍ਰਭੂ ਤੁਹਾਨੂੰ ਡਿੱਗਣ ਦਿੰਦਾ ਨਹੀਂ।
ਨਹੀਂ।
ਛੇ ਦਿਨ ਪ੍ਰਭੂ ਤੁਹਾਨੂੰ ਸੰਭਾਲ ਕੇ ਰੱਖਦਾ ਸ਼ੈਤਾਨ ਦੇ ਵੱਡੇ ਵੱਡੇ ਹਮਲਿਆਂ ਤੋਂ। ਕਈ ਮੈਂ ਦੇਖਦਾ ਐਡੇ ਐਡੇ ਔਖੇ ਔਖੇ ਕੰਮ ਨੇ ਕਿ ਮਾੜਾ ਜਿਹਾ ਵੀ ਗਲਤੀ ਹੋ ਜੇ ਤੇ ਸਾਡੇ ਨਾਲ ਕੁਝ ਵੀ ਹੋ ਸਕਦਾ ਹੈ, ਪਰ ਪਰਮੇਸ਼ਵਰ ਕੀ ਕਰਦਾ? ਉਹਨਾਂ ਚੀਜ਼ਾਂ ਤੋਂ ਬਚਾ ਕੇ ਰੱਖਦਾ। ਉਹ ਤੁਹਾਨੂੰ ਛੇ ਦਿਨ ਪ੍ਰਭੂ ਦਿੰਦਾ ਇੱਕ ਦਿਨ ਦੀ ਬਜਾਏ, ਤੇ ਜਦੋਂ ਤੁਸੀਂ ਇੱਕ ਦਿਨ ਆਉਂਦੇ ਹੋ, ਉਸ ਦਿਨ ਦੇ ਵਿੱਚ ਤੇ ਪ੍ਰਭੂ ਲਹਿਰਾਂ ਬਹਿਰਾਂ ਕਰਦਾ। ਉਸ ਦਿਨ ਸਵਰਗ ਦੀਆਂ ਬਰਕਤਾਂ ਵੀ ਮਿਲਦੀਆਂ ਤੇ ਦੁਨਿਆਵੀ ਵੀ ਮਿਲਦੀਆਂ। ਬੋਲੋ ਹਾਲੇਲੂਇਆ।
ਹਾਲੇਲੂਇਆ।
ਹੁਕਮ ਹੀ ਆ ਨਾ। ਅਗਰ ਤੁਸੀਂ ਹੁਕਮ ਮੰਨ ਲੋਗੇ, ਤੁਸੀਂ ਇਬਰਾਹਿਮ ਜੀ ਵਰਗਾ ਵਿਸ਼ਵਾਸ ਰੱਖ ਲੋਗੇ, ਤੇ ਤੁਹਾਡੇ ਵਿੱਚੋਂ ਵੀ ਰਾਜੇ ਨਿਕਲਣਗੇ। ਤੁਹਾਡੇ ਜਿਹੜੇ ਬੱਚੇ ਪੈਦਾ ਹੋਣਗੇ, ਉਹ ਬੱਚੇ ਬੜੇ ਬਰਕਤ ਦੇ ਕਾਰਨ ਹੋਣਗੇ। ਤੁਹਾਡੇ ਘਰਾਣੇ ਜਿਹੜੇ ਨੇ ਉਹ ਬਚਦੇ ਜਾਣਗੇ, ਵੱਡੀਆਂ ਵੱਡੀਆਂ ਬਰਕਤਾਂ ਆਉਣਗੀਆਂ ਉਹਨਾਂ ਦੇ ਕੋਲ, ਆਸ਼ੀਸ਼ਾਂ ਹੋਣਗੀਆਂ। ਫਿਰ ਪਰਮੇਸ਼ਵਰ ਨੇ ਇਹ ਵੀ ਇਬਰਾਹਿਮ ਦੇ ਨਾਲ ਵਾਅਦਾ ਕੀਤਾ ਕਿ ਜਿਹੜਾ ਤੈਨੂੰ ਸਰਾਪ ਦੇਵੇਗਾ ਤੇ ਮੈਂ ਕੀ ਦੇਵਾਂਗਾ ਤੁਹਾਨੂੰ, ਉਹਨੂੰ ਕੀ ਮਿਲੇਗਾ? ਬੋਲ ਪੜੋ, ਤੁਹਾਡੇ ਕੋਲ ਵਚਨ ਆ, ਚੁੱਪ ਕਰਕੇ ਬੈਠੀਆਂ ਜੇ ਹੈਂ।
ਜੋ ਤੈਨੂੰ ਆਸ਼ੀਸ਼ ਦਿੰਦੇ ਹਨ, ਆਸ਼ੀਸ਼ ਦਿੰਦੇ ਹਨ।
ਜੋ ਤੈਨੂੰ, ਪਹਿਲੀ ਗੱਲ ਆ ਵੀ ਵਚਨ 'ਚ ਸੌਣਾ ਨਹੀਂ ਆ। ਪ੍ਰਭੂ ਕਹਿੰਦਾ ਜਾਗਦੇ ਹੀ ਜਾਗਦੇ ਰਹੋ, ਸੌਣਾ ਨਹੀਂ ਆ। ਸੌਂਗੇ ਤੇ ਚੋਰ ਆ ਜਾਣਾ ਨੇ, ਤੇ ਜਿਹੜਾ ਤੁਹਾਡੇ ਕੋਲ ਕੁਝ ਹੈਗਾ ਉਹ ਵੀ ਲੁੱਟ ਕੇ ਲੈ ਜਾਣਾ। ਜਿਵੇਂ ਸਾਡੇ ਕੋਲ ਇੱਕ ਭੈਣ ਆਉਂਦੀ ਸੀ, ਉਹ ਵੀ ਕਹਿੰਦੀ ਮੈਂ ਤੇ ਬੜੀ ਵੱਡੀ ਵਿਸ਼ਵਾਸਣ ਆ, ਬੜੀ ਵੱਡੀ ਵਿਸ਼ਵਾਸਣ ਆ। ਤੇ ਚਾਰ ਮੁੰਦਰੀਆਂ ਸਾਧ ਆਏ, ਉਹਨਾਂ ਨੇ ਲੁੱਟ ਲਿਆ। ਉਹਦੇ ਹੱਥਾਂ 'ਚੋਂ ਵੇਖੀਆਂ ਮੁੰਦਰੀਆਂ ਤੇ ਉਹਨੂੰ ਬੀਬੀ ਨੂੰ ਹੈਂ ਬਾਸ ਜੀ ਬਾਬੇ ਲੱਗ ਪਏ ਤਾਰੀਫਾਂ ਕਰਨਾ ਸੀ, ਤੇ ਉਹ ਫਲਾਣੇ ਦੀਆਂ ਚਾਰ ਬਣਾਤੀਆਂ, ਫਲਾਣੇ ਨੂੰ ਏਦਾਂ ਕਰਤਾ। ਉਹ ਕਹਿੰਦੀਆਂ ਮੇਰੀਆਂ ਮੇਰੀਆਂ ਮੁੰਦਰੀਆਂ ਦੋ ਨੇ, ਤੁਸੀਂ ਚਾਰ ਕਰ ਦੋਗੇ? ਕਹਿੰਦੇ ਲੈ ਤੇ ਮੈਨੂੰ ਪੰਜ ਮਿੰਟ ਲੱਗਦੇ ਨੇ। ਹੈਂ ਬਾਬੇ ਕੋ ਬਾਬੇ ਨੂੰ ਲੈ ਗਈ ਅੰਦਰ। ਬੋਲੋ ਹਾਲੇਲੂਇਆ।
ਹਾਲੇਲੂਇਆ।
ਇਹ ਹਾਲ ਹੈ ਵਿਸ਼ਵਾਸੀਆਂ ਦਾ। ਬਾਬੇ ਨੂੰ ਲੈ ਗਈ ਅੰਦਰ, ਬਾਬਿਆਂ ਨੇ ਕਹਿਤਾ ਵੀ ਆਹ ਲੈ ਫੜ ਤੇ ਅੰਦਰ ਜਾ ਕੇ ਮੈਂ ਤੈਨੂੰ ਆਹ ਦੇਣਾ ਮੁੰਦਰੀਆਂ ਚਾਰ, ਤੇ ਅੰਦਰ ਜਾ ਕੇ ਬੱਤੀ ਬੰਦ ਕਰਕੇ ਖੋਲ। ਤੇ ਉਹ ਚਲ ਗਈ ਅੰਦਰ ਬੰਦ ਕਰਕੇ ਬੱਤੀ, ਤੇ ਉਹ ਜਦੋਂ ਉਹ ਬਾਹਰੋਂ ਕੁੰਡੀ ਲਾ ਕੇ ਤੇ ਭੱਜ ਗਏ। ਤੇ ਜਦੋਂ ਉਹਨੇ ਖੋਲਿਆ ਤੇ ਗੀਟੇ ਤੇ ਜਿਹੜੀਆਂ ਮੁੰਦਰੀਆਂ ਸੀ ਬਾਬੇ ਲੈ ਕੇ ਗਾਂਹ ਚਲੇ ਗਏ। ਇਹ ਹਾਲ ਹੈ ਵਿਸ਼ਵਾਸੀਆਂ ਦਾ। ਪਰ ਤੁਸੀਂ ਉਦਾਂ ਦੇ ਬਣਿਓ ਨਾ। ਤਾਂਗੇ ਦੇ ਪ੍ਰਭੂ ਕਹਿੰਦਾ ਜਾਗਦੇ ਰਹੋ, ਜਾਗਦੇ, ਕਿਤੇ ਤੁਹਾਡੀਆਂ ਨਾ ਮੁੰਦਰੀਆਂ ਚਾਰ ਬਣ ਜਾਣ, ਹਨਾ। ਬੜੇ ਧਿਆਨ ਨਾਲ ਸੁਣੀਏ ਵਚਨ ਨੂੰ। ਹਾਂ,
ਮੈਂ ਤੇਰਾ ਨਾਮ
ਪ੍ਰਭੂ ਜੀ ਕਹਿੰਦੇ ਨੇ ਫਿਰ ਮੈਂ ਤੇਰਾ ਨਾਮ ਵੱਡਾ ਕਰਾਂਗਾ ਜਦੋਂ ਤੂੰ ਜਾਗਦਾ ਰਵੇਂਗਾ ਤੇ ਹੁਕਮ ਨੂੰ ਕੀ ਕਰੇਗਾ, ਮੰਨ ਲਵੇਂਗਾ।
ਵੱਡਾ ਕਰਾਂਗਾ।
ਇਬਰਾਹਿਮ ਨੇ ਹੁਕਮ ਮੰਨਿਆ, ਆਪਣੇ ਪੁੱਤਰ ਨੂੰ ਲੈ ਕੇ ਚਲਾ ਗਿਆ, ਹਨਾ। ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਾਂ ਕਿ ਜਦੋਂ ਇਬਰਾਹਿਮ ਨੇ ਜਗਵੇਦੀ ਬਣਾਈ, ਜਗਵੇਦੀ ਦੇ ਉੱਤੇ ਲੱਕੜਾਂ ਰੱਖੀਆਂ, ਲੱਕੜਾਂ ਦੇ ਉੱਤੇ ਆਪਣੇ ਮੁੰਡੇ ਨੂੰ ਲਟਾਤਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਜਦੋਂ ਉਹ ਉਹਨੂੰ ਲਟਾਤਾ ਤੇ ਸੁਰਾ ਫੜਿਆ ਤੇ ਸੁਰਾ ਐਦਾਂ ਜਦੋਂ ਉਹਦੇ ਮਾਰਨ ਲੱਗਾ, ਤੇ ਜਦੋਂ ਹੀ ਉਹਦੇ ਸੁਰਾ ਮਾਰਨ ਲੱਗਾ, ਜਦੋਂ ਇੱਥੇ ਜੇ ਲਾਗੇ ਜੇ ਆਇਆ, ਤਦੇ ਹੀ ਆਵਾਜ਼ ਆ ਗਈ, ਇਬਰਾਹਿਮ ਇਸ ਮੁੰਡੇ ਨੂੰ ਹੱਥ ਨਾ ਲਾਈਂ। ਬੋਲੋ ਹਾਲੇਲੂਇਆ।
ਹਾਲੇਲੂਇਆ।
ਮੈਂ ਜਾਣ ਗਿਆ ਕਿ ਤੂੰ ਮੇਰਾ ਕੀ ਆ, ਸੱਚਾ ਆ, ਤੂੰ ਮੇਰਾ ਵਿਸ਼ਵਾਸੀ ਆ, ਤੂੰ ਹੁਣ ਵਿਸ਼ਵਾਸੀਆਂ ਦਾ ਪਿਤਾ ਕਹਾਵੇਂਗਾ। ਬੋਲ ਦੋ ਹਾਲੇਲੂਇਆ।
ਹਾਲੇਲੂਇਆ।
ਔਰ ਜਾ ਕਹਿੰਦਾ ਉਹ, ਉਹਨੇ ਪਿੱਛੇ ਮੁੜ ਕੇ ਦੇਖਿਆ ਤੇ ਇੱਕ ਲੇਲਾ ਝਾੜੀਆਂ ਦੇ ਵਿੱਚ ਫਸਿਆ ਪਿਆ। ਬੋਲ ਹਾਲੇਲੂਇਆ।
ਹਾਲੇਲੂਇਆ।
ਔਰ ਇਬਰਾਹਿਮ ਨੇ ਉਹਨੂੰ ਝਾੜੀਆਂ ਦੇ ਵਿੱਚੋਂ ਕੱਢਿਆ ਤੇ ਉਹਦੀ ਕੀ ਦੇ ਦਿੱਤੀ? ਬਲੀ ਦੇ ਦਿੱਤੀ। ਤੇ ਇਬਰਾਹਿਮ ਨੇ ਜੋ ਕਿਹਾ ਸੀ ਨਾ ਵੀ ਲੇ ਲੇਲੇ ਦਾ ਪਰਮੇਸ਼ਵਰ ਆਪ ਇੰਤਜ਼ਾਮ ਕਰੇਗਾ, ਤੇ ਉਸਨੇ ਉਹਦੇ ਲਈ ਇੰਤਜ਼ਾਮ ਕਰ ਦਿੱਤਾ। ਇੱਕ ਵਾਰੀ ਤਾਲੀ ਜ਼ਰੂਰ ਮਾਰੋ। ਜਦੋਂ ਪ੍ਰਭੂ ਤੁਹਾਨੂੰ ਕਹਿ ਦਿੰਦਾ ਹੈ ਨਾ ਕਿ ਜਾ, ਤੇ ਉਦੋਂ ਫਿਰ ਪਿੱਛੇ ਮੁੜ ਕੇ ਵੇਖਿਓ ਨਾ। ਫਿਰ ਇਹ ਨਾ ਵੇਖਿਓ ਕਿ ਮੇਰੇ ਨਾਲ ਕੋਈ ਹੈਗੀ ਆ ਕਿ ਹੈਗਾ ਨਹੀਂ ਆ, ਪੈਸਾ ਹੈਗਾ ਕਿ ਨਹੀਂ ਆ। ਪ੍ਰਭੂ ਨੇ ਕਹਿਤਾ ਇਹ ਕੰਮ ਕਰਨਾ ਹੀ ਕਰਨਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਅੱਜ ਜਦੋਂ ਮੇਰੇ ਕੋ ਮੋਟਰਸਾਈਕਲ ਸੀ, ਕਾਰ ਨਹੀਂ ਸੀ ਹੁੰਦੀ, ਤੇ ਬੁੱਟਰ ਬੁੱਟਰਾਂ ਲਾਗੋਂ ਇੱਕ ਜੱਟ ਪਰਿਵਾਰ ਤੋਂ ਇੱਕ ਉਹਦੀ ਬੇਟੀ ਮਿਰਗੀ ਪੈਂਦੀ ਹੁੰਦੀ ਸੀ, ਉਹ ਠੀਕ ਹੋਈ। ਤੇ ਉਸ ਕੋਲੋਂ ਮੈਂ ਮੋਟਰਸਾਈਕਲ ਤੇ ਗਿਆ ਤੇ ਉਸ ਭੈਣ ਨੇ ਮੈਨੂੰ ਕਿਹਾ ਕਿ ਪਾਸਟਰ ਜੀ, ਮੈਨੂੰ ਰਾਤੀ ਤੁਹਾਡੇ ਲਈ ਇੱਕ ਦਰਸ਼ਨ ਹੋਇਆ ਵੀ ਤੂੰ ਪਾਸਟਰ ਦੇ ਲਈ ਕਾਰ ਦਾ ਇੰਤਜ਼ਾਮ ਕਰ। ਕਹਿੰਦੀ ਵੀ ਪਾਸਟਰ ਜੀ ਵੀ ਕਾਰ ਦਾ ਇੰਤਜ਼ਾਮ ਮੇਰੇ ਕੋ ਗਰੀਬਣੀ ਆ, ਪੈਸੇ ਤੇ ਮੇਰੇ ਕੋ ਹੈ ਨਹੀਂ ਇੰਨੇ ਜ਼ਿਆਦਾ, ਪਰ ਪਰਮੇਸ਼ੁਰ ਨੇ ਦਰਸ਼ਨ ਦਿੱਤੇ, ਬੋਲਿਆ ਵਾ, ਤੇ ਮੈਂ ਚਾਲੀ ਹਜ਼ਾਰ ਰੁਪਇਆ ਦਵਾਂਗੀ, ਇੰਨਾ ਕੁ ਮੇਰੇ ਕੋ ਹੈਗਾ, ਤੇ ਬਾਕੀ ਜੇ ਖੁਦਾ ਨੇ ਕਿਹਾ ਤੇ ਖੁਦਾ ਅਰੇਂਜ ਵੀ ਕੀ ਕਰੇਗਾ। ਬੋਲੋ ਹਾਲੇਲੂਇਆ। ਔਰ ਉਹ ਕਾਰ ਮੈਂ ਪੁਰਾਣੀ ਕਾਰ ਲਈ, ਮੈਂ ਚਾਰ ਪੰਜ ਸਾਲ ਚਲਾਈ। ਬੋਲੋ ਹਾਲੇਲੂਇਆ। ਉਹਦਾ ਖੁਦਾ ਨੇ ਅਰੇਂਜ ਕੀਤਾ। ਹੁਣ ਦੋ ਹਜ਼ਾਰ ਤੇਈ ਦੀਆਂ ਗਵਾਹੀਆਂ ਬੜੀਆਂ। ਦੋ ਹਜ਼ਾਰ ਤੇਈ ਦੇ ਵਿੱਚ ਵੱਡੇ ਦਿਨ ਤੋਂ ਦੋ ਤਿੰਨ ਦਿਨ ਪਹਿਲਾਂ ਮੇਰੇ ਮੇਰਾ ਐਕਸੀਡੈਂਟ ਹੋਇਆ, ਮੇਰੇ ਮੈਨੂੰ ਸੱਟ ਲੱਗ ਗਈ। ਤਿੰਨ ਮਹੀਨੇ ਮੈਂ ਬੈੱਡ ਤੇ ਰਿਹਾ।
ਔਰ ਜਦੋਂ ਹੀ ਮੈਂ ਬੈੱਡ ਤੋਂ ਉੱਠਿਆ ਤੇ ਮੈਨੂੰ ਪਰਮੇਸ਼ਵਰ ਨੇ ਨਵੀਂ ਕਾਰ ਦਿੱਤੀ। ਕਾਰ ਦੇਣ ਤੋਂ ਬਾਅਦ ਚ ਪਰਮੇਸ਼ਵਰ ਨੇ ਨਵਾਂ ਭਵਨ ਤਿਆਰ ਕਰਵਾਤਾ ਮੇਰੇ ਕੋਲ। ਪਰਮੇਸ਼ਵਰ ਨੇ ਮੈਨੂੰ ਕਿਹਾ ਕਿ ਤੂੰ ਆਪਣਾ ਘਰ ਇਹ ਜਿਹੜਾ ਤੂੰ ਬਣਾਇਆ, ਇਹਨੂੰ ਤੋੜ ਦੇ ਤੇ ਮੇਰਾ ਕੀ ਭਵਨ ਬਣਾ ਦੇ ਇੱਥੇ। ਤੇ ਥੋੜਾ ਸਮਾਂ ਅਸੀਂ ਕਿਰਾਏ ਤੇ ਨਹੀਂ ਗਏ। ਚਲੋ ਸਾਡੀ ਕਲੀਸਿਆ, ਸਾਡੇ ਕਲੀਸਿਆ ਕਾਹਦੀ, ਸਾਡੇ ਵਿਸ਼ਵਾਸੀ ਨੇ, ਸਾਡੇ ਭੈਣ ਭਰਾ। ਅੱਠ ਨੌ ਮਹੀਨੇ ਅਸੀਂ ਉਹਨਾਂ ਕੋਲ ਰਹੇ ਆਏ ਆ ਤੇ ਪਰਮੇਸ਼ਵਰ ਨੇ ਸਾਨੂੰ ਆਪਣਾ ਘਰ ਵੀ ਦੇ ਦਿੱਤਾ ਕਿ ਤੂੰ ਹੁਣ ਤੂੰ ਆਪਣਾ ਘਰ ਮੈਨੂੰ ਦੇ ਦਿੱਤਾ ਵਾ ਤੇ ਮੈਂ ਕੀ ਕਰਦਾ, ਤੈਨੂੰ ਆਪ- ਤੈਨੂੰ ਵੀ ਕੀ ਘਰ ਦੇ ਦੇਣਾ। ਹੁਕਮ ਮੰਨਣਾ ਪੈਂਦਾ, ਕੁਰਬਾਨੀ ਕੁਰਬਾਨੀ ਦੇਣੀ ਪੈਂਦੀ ਆ, ਹੁਕਮ ਮੰਨਣਾ ਪੈਂਦਾ। ਮੈਨੂੰ ਖੁਦਾ ਨੇ ਕਿਹਾ ਸੀ, ਨੌਕਰੀ ਛੱਡ ਦੇ ਆਪਣੀ ਜਿਹੜੀ ਤੂੰ ਪੁਲਿਸ ਦੀ ਕਰਦਾ, ਇਹ ਨੌਕਰੀ ਛੱਡ ਦੇ, ਮੇਰੀ ਸੇਵਾ ਕਰ, ਤੇ ਮੈਂ ਉਸੇ ਵੇਲੇ ਹੀ ਛੱਡ ਦਿੱਤੀ। ਪ੍ਰਭੂ ਨੇ ਕਿਹਾ, ਇਹ ਘਰ ਤੋੜ ਦੇ, ਮੈਂ ਘਰ ਤੋੜ ਦਿੱਤਾ ਆਪਣਾ, ਤੇ ਅੱਗੇ ਘਰ ਮੇਰੇ ਕੋਲ ਹੈ ਵੀ ਨਹੀਂ ਕੋਈ। ਫਿਰ ਵੀ ਖੁਦਾ ਨੇ ਹੁਣ ਦੋ ਹਜ਼ਾਰ ਚੌਵੀ ਆ ਗਿਆ ਤੇ ਦੋ ਹਜ਼ਾਰ ਤੇਈ ਦੇ ਵਿੱਚ ਗੱਡੀ ਵੀ ਦਿੱਤੀ ਮੈਨੂੰ, ਸੱਟ ਵੀ ਲੱਗੀ, ਸਾਰਾ ਕੁਝ ਹੀ ਹੋਇਆ, ਘਰ ਵੀ ਦਿੱਤਾ। ਕਿੰਨਾ ਵਧੀਆ ਭਵਨ ਬਣਾਇਆ, ਕਿੰਨਾ ਸੋਹਣਾ ਲੱਗਦਾ ਭਵਨ। ਇਸ ਭਵਨ ਦੇ ਵਿੱਚ ਹਰ ਚੀਜ਼ ਜਿਹੜੀ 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 ਜ਼ਰੂਰਤ ਹੈ, ਇਸ ਭਵਨ ਦੇ ਵਿੱਚ ਹਰ ਚੀਜ਼ ਪਰਮੇਸ਼ਵਰ ਨੇ ਦਿੱਤੀ। ਕਿਉਂ? ਕੀ ਕਰਨਾ ਪੈਂਦਾ ਵਾ? ਹੁਕਮ ਮੰਨਣਾ ਪੈਂਦਾ। ਬਾਈਬਲ 'ਚ ਲਿਖਿਆ, ਹੁਕਮ ਮੰਨਣਾ ਕੁਰਬਾਨੀ ਚੜਾਉਣ ਦੇ ਨਾਲੋਂ ਬਿਹਤਰ ਹੈ। ਹੁਕਮ ਜਿਹੜਾ ਹੈ ਬਹੁਤ ਜ਼ਰੂਰੀ ਹੈ। ਟਾਈਮ ਜ਼ਿਆਦਾ ਹੋ ਜਾਣਾ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਵਚਨ ਦੀ ਸਮਝ ਲੱਗੀ ਆ ਨਾ? ਇੱਕ ਜ਼ੋਰਦਾਰ ਤਾੜੀ। ਪਰਮੇਸ਼ਰ ਤੁਹਾਨੂੰ ਬਰਕਤ।